ਮੌਸਮ ਵਿਭਾਗ ਦੇ ਵੱਲੋਂ ਨਵੀਂ ਤੋਂ ਨਵੀਂ ਅਪਡੇਟ ਜਾਰੀ ਕੀਤੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੇ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ, ਹਨੇਰੀ, ਝੱਖੜ ਦਾ ਰੈੱਡ ਅਤੇ ਯੈਲੋ ਅਲਰਟ ਵੀ ਜਾਰੀ ਕੀਤਾ ਸੀ। ਸੋ ਦੱਸ ਦਈਏ ਕਿ ਅੱਤ ਦੀ ਪਈ ਗਰਮੀ ਦੇ ਕਰਕੇ ਲੋਕ ਕਾਫੀ ਬਿਮਾਰ ਹੋਏ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਸਪਤਾਲ ਦੇ ਬੈੱਡ ਦੇ ਉੱਤੇ ਪਏ ਮਰੀਜ਼ ਹਾਏ ਹਾਏ ਕਰ ਰਹੇ ਨੇ, ਪਰ ਉੱਥੇ ਹੀ ਬੀਤੇ ਦਿਨ ਪਏ ਮੀਂਹ ਦੇ ਕਰਕੇ ਗਰਮੀ ਤੋਂ ਲੋਕਾਂ ਨੂੰ ਕਾਫੀ ਰਾਹਤ ਮਿਲੀ ਆ। ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਬੱਚਿਆਂ ਦੇ ਮਾਹਿਰ ਡਾਕਟਰ ਨੇ ਦੱਸਿਆ ਕਿ ਪਿਛਲੇ 15-20 ਦਿਨਾਂ ਤੋਂ ਲਗਾਤਾਰ ਬਠਿੰਡਾ ਦੇ ਵਿੱਚ ਅੱਤ ਦੀ ਗਰਮੀ ਪੈ ਰਹੀ ਸੀ, ਜਿਸ ਦੇ ਕਰਕੇ ਬੱਚੇ ਅਤੇ ਬਜ਼ੁਰਗ ਗਰਮੀ ਦੀ ਚਪੇਟ ਦੇ ਵਿੱਚ ਆਉਣ ਕਰਕੇ ਬਿਮਾਰ ਹੋਏ, ਪਰ ਮੀਂਹ ਕਰਕੇ ਹੁਣ ਕਾਫੀ ਰਾਹਤ ਮਿਲੀ ਹੈ। ਪਰ ਹੁਣ ਅੱਖਾਂ ਦੀ ਐਲਰਜੀ ਅਤੇ ਸਾਹ ਲੈਣ ਦੇ ਵਿੱਚ ਦਿੱਕਤ ਆਉਣ ਦੇ ਕਰਕੇ ਕਈ ਮਰੀਜ਼ ਦਾਖਲ ਨੇ।
ਸਰ ਦੇਖੋ, ਜਿਹੜੇ ਪਿਛਲੇ ਕੁਝ ਦਿਨਾਂ ਤੋਂ ਜ਼ਿਆਦਾ ਗਰਮੀ ਪੈ ਰਹੀ ਸੀਗੀ 10, 15, 20 ਦਿਨ ਤੋਂ, ਔਰ ਪਿਛਲੇ 2-3 ਦਿਨ ਦਾ ਮੌਸਮ ਸਡਨਲੀ ਚੇਂਜ ਹੋਇਆ, ਥੋੜ੍ਹੇ ਮਰੀਜ਼ਾਂ ਦੇ ਵਿੱਚ ਟਾਈਪ ਆਫ ਡਿਜ਼ੀਜ਼ਿਸ 'ਚ ਚੇਂਜਿਸ ਤਾਂ ਦੇਖੋ ਹੋਈਆਂ ਹੀ ਹੈ। ਪਹਿਲਾਂ ਸਾਡੇ ਕੋਲੇ ਗਰਮੀ ਦੇ ਵਿੱਚ ਟੱਟੀਆਂ ਉਲਟੀਆਂ ਦੇ, ਡਾਇਰੀਆ ਵੋਮਟਿੰਗ ਜਿਹਨੂੰ ਕਹਿੰਦੇ ਆ ਹੈ ਨਾ, ਉਹਦੇ 'ਚ ਪੀਲੀਏ ਦੇ, ਜੌਂਡਿਸ ਦੇ, ਟਾਈਫਾਇਡ ਦੇ ਕੇਸਿਸ ਜ਼ਿਆਦਾ ਡੀਹਾਈਡਰੇਸ਼ਨ ਦੇ ਆ ਰਹੇ ਸੀਗੇ। ਉਹਨਾਂ 'ਚ ਥੋੜ੍ਹਾ ਜਿਹਾ ਗਿਰਾਵਟ ਆਈ ਹੈ ਪਿਛਲੇ 2-3 ਦਿਨ ਦਾ ਮੌਸਮ ਠੀਕ ਹੋਣਾ। ਜਿਹੜੇ ਗਰਮੀ ਕਰਕੇ ਬਿਮਾਰੀਆਂ ਸੀ, ਥੋੜ੍ਹੀ ਜਿਹੀ ਗਿਰਾਵਟ ਆਈ ਹੈ। ਲੇਕਿਨ ਉਹਦੇ ਨਾਲ ਨਾਲ ਹੀ ਸਾਡਾ ਜਿਵੇਂ ਵਾਇਰਲ ਇਨਫੈਕਸ਼ਨਸ ਹੈ, ਗਲਾ ਖਰਾਬ, ਜ਼ੁਕਾਮ, ਖਾਂਸੀ ਦੇ ਹੈ ਨਾ, ਆਈਜ਼ ਦੀ ਐਲਰਜੀ ਦੇ, ਸਕਿੰਨ ਦੀ ਐਲਰਜੀਜ਼ ਦੇ, ਇਹ ਕੇਸਿਸ ਸਾਡੇ ਕੋਲੇ ਵੱਧ ਗਏ ਹੈ।
ਇਹ ਵੱਧ ਗਿਆ। ਅੱਛਾ ਜੀ, ਗਰਮੀ ਵਾਲੇ ਆਪਾਂ ਗੱਲ ਕਰੀਏ, ਉਹ ਕਿੰਨੇ ਕੁ ਘੱਟ ਗਏ ਤੇ ਇਹ ਕਿੰਨੇ ਕੁ ਵੱਧ ਗਏ ਜੀ?
ਦੇਖੋ, ਉਹਦੇ 'ਚ ਡੇ ਟੂ ਡੇ ਫਰਕ ਪੈ ਰਿਹਾ ਨਾ, ਜਿਵੇਂ ਪਰਸੋਂ ਤੱਕ ਤਾਂ ਜਿਵੇਂ ਸਾਡੇ ਕੋਲ ਗਰਮੀ ਕਰਕੇ ਪੇਸ਼ੈਂਟ ਆ ਹੀ ਰਹੇ ਸੀ, ਕੱਲ੍ਹ ਅਤੇ ਅੱਜ ਥੋੜ੍ਹਾ ਜਿਹਾ ਫਰਕ ਪਿਆ। ਕੱਲ੍ਹ ਦੀ OPD ਅਤੇ ਅੱਜ ਦੀ OPD 'ਚ ਗਰਮੀ ਕਰਕੇ ਸਾਡੇ ਕੋਲੇ 15-20% ਪੇਸ਼ੈਂਟ ਘਟੇ ਹੈ, ਲੇਕਿਨ ਦੂਜੇ ਜਿਹੜੇ ਪੇਸ਼ੈਂਟ ਉਹ 15-20% ਵੱਧ ਗਏ ਹੈ।
ਘਟੇ ਆ। ਜੀ। ਅੱਛਾ ਡਾਕਟਰ ਸਾਹਿਬ, ਜੇ ਆਪਾਂ ਗੱਲ ਕਰੀਏ, ਇਹ ਬੱਚਿਆਂ 'ਚ ਵੀ ਹੋ ਰਿਹਾ ਹੈ ਕਿ ਬਜ਼ੁਰਗਾਂ 'ਚ ਵੀ ਹੈਗਾ ਜੀ ਇਹ?
ਬੱਚਿਆਂ ਦੇ ਬਜ਼ੁਰਗਾਂ ਦੀ ਇਮਿਊਨਿਟੀ ਘੱਟ ਹੁੰਦੀ ਹੈ ਬਾਡੀ ਦੀ, ਉਹਨਾਂ ਦੇ ਵਿੱਚ ਇੱਕਦਮ ਸਡਨ ਜਿਵੇਂ ਮੌਸਮ ਚੇਂਜ ਹੁੰਦਾ ਤਾਂ ਬਾਡੀ ਦੀ ਇਮਿਊਨਿਟੀ ਘੱਟ ਹੋਣ ਕਰਕੇ ਬਿਮਾਰੀ ਨੂੰ ਜਲਦੀ ਕੈਚ ਕਰਦੇ ਨੇ। ਇਸ ਕਰਕੇ ਜਿਹੜੇ 5 ਸਾਲ ਤੋਂ ਲੈ ਕੇ 10 ਸਾਲ ਦੇ ਬੱਚੇ ਨੇ, ਖਾਸ ਕਰਕੇ ਉਹ ਜ਼ਿਆਦਾ ਬਿਮਾਰ ਹੋ ਕੇ ਆ ਰਹੇ ਆ ਸਾਡੇ ਕੋਲ। ਗਲਾ ਖਰਾਬ, ਜ਼ੁਕਾਮ, ਕੋਈ ਬੱਚੇ ਬਾਹਰ ਨਿਕਲਦੇ ਨੇ, ਛੋਟੇ ਬੱਚੇ ਬਾਹਰ ਕੁਛ ਖਾਂਦੇ ਪੀਂਦੇ ਨੇ, ਬਾਹਰਲੀ ਚੀਜ਼ਾਂ ਜਿਸ 'ਚ ਇਨਫੈਕਸ਼ਨ ਹੋਣ ਦੇ ਚਾਂਸਿਸ ਹੈ, ਹਨੇਰੀ ਆਉਂਦੀ ਹੈ, ਉਸ ਨਾਲ ਮਿੱਟੀ ਉੱਡਦੀ ਹੈ, ਉਸ ਕਰਕੇ ਫਿਰ ਰੇਹੜੀ ਦੇ ਪਦਾਰਥ ਵਗੈਰਾ ਕੁਛ ਖਾਂਦੇ ਨੇ, ਉਸ ਨਾਲ ਗਲਾ ਖਰਾਬ, ਜ਼ੁਕਾਮ ਜਾਂ ਇਨਫੈਕਸ਼ਨ ਹੋਣ ਦੇ ਚਾਂਸਿਸ ਜ਼ਿਆਦਾ ਹੁੰਦੇ ਨੇ। ਅਸੀਂ ਬਜ਼ੁਰਗਾਂ ਦੀ ਇਮਿਊਨਿਟੀ ਘੱਟ ਹੁੰਦੀ ਹੈ ਬਾਡੀ ਦੀ, ਹਵਾ ਚੱਲਦੀ ਹੈ ਜਿਵੇਂ, ਉਹਦੇ 'ਚ ਵੀ ਬੈਕਟੀਰੀਆ ਹੁੰਦੇ ਨੇ, ਜ਼ਿਆਦਾ ਮਿੱਟੀ ਮਿੱਟੀ ਕਰਕੇ ਉਹਨਾਂ ਦੇ ਵਿੱਚ ਵੀ ਮਿੱਟੀ ਅੰਦਰ ਜਾਂਦੀ ਹੈ, ਸਾਹ ਲੈਂਦੇ ਨੇ, ਉਹਨਾਂ ਨੂੰ ਵੀ ਰੈਸਪੀਰੇਟਰੀ ਪ੍ਰੋਬਲਮਸ ਬਜ਼ੁਰਗਾਂ ਨੂੰ ਇਹਨਾਂ ਦਿਨਾਂ 'ਚ ਜ਼ਿਆਦਾ ਹੋ ਜਾਂਦੀ ਹੈ।
ਦੂਸਰੇ ਪਾਸੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਬੱਚੇ ਦੀ ਮਾਂ ਨੇ ਦੱਸਿਆ ਕਿ ਸਾਡਾ ਬੱਚਾ ਬਿਮਾਰ ਹੋ ਗਿਆ ਸੀ, ਜਿਸ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ, ਪਰ ਹੁਣ ਉਹ ਠੀਕ ਹੈ।
ਮੇਰਾ ਪ੍ਰਤਿਭਾ ਜੀ।
ਹਾਂ, ਦੱਸੋ ਜੀ, ਤੁਸੀਂ ਸਰਕਾਰੀ ਹਸਪਤਾਲ 'ਚ ਆਏ ਹੋ?
ਛੋਟਾ ਬੱਚਾ ਹੈ ਮੇਰਾ ਜੀ ਇਹ 1.5 ਸਾਲ ਦਾ। ਇਹਨੂੰ ਗਰਮੀ ਕਰਕੇ ਉਲਟੀ ਦਸਤ ਲੱਗਿਆ ਸੀ ਜੀ ਅਤੇ ਅਸੀਂ ਇਹ ਸਰਕਾਰੀ ਹਸਪੀਟਲ 'ਚ ਆਏ, ਇੱਥੇ ਵਧੀਆ ਇਲਾਜ ਹੋ ਰਿਹਾ ਅਤੇ ਹੁਣ ਠੀਕ ਹੈ, ਹੁਣ ਤਾਂ ਮੌਸਮ ਠੰਡਾ ਕਰਕੇ ਇੱਥੇ ਠੀਕ ਹੈ ਇਹ। ਵਧੀਆ ਵਧੀਆ ਇਲਾਜ ਹੋ ਰਿਹਾ ਇਹਦਾ, ਵਧੀਆ ਦਵਾਈ ਪਾਣੀ ਸਾਰਾ ਕੁਛ ਵਧੀਆ ਹੋ ਰਿਹਾ ਇੱਥੇ। ਹੁਣ ਤਾਂ ਬਹੁਤ ਵਧੀਆ ਠੀਕ ਹੈ ਮੇਰਾ ਮੁੰਡਾ।
ਅੱਛਾ, ਜਿਸ ਤਰ੍ਹਾਂ ਪਿਛਲੇ ਦਿਨਾਂ ਕਾਫੀ ਗਰਮੀ ਪੈ ਰਹੀ ਸੀ, ਉਹਦੇ ਕਾਰਨ ਬੱਚਾ ਬਿਮਾਰ ਆਇਆ ਸੀ?
ਹਾਂਜੀ। ਨਹੀਂ ਜੀ, ਇਹ ਵਿੱਚ 2 ਦਿਨਾਂ ਦੀ ਪਹਿਲਾਂ ਹੀ ਗੱਲ ਹੈ।
ਹੁਣ ਮੌਸਮ ਠੀਕ ਹੈ, ਠੰਡਾ?
ਹਾਂਜੀ, ਮੌਸਮ ਠੀਕ ਹੈ, ਠੰਡਾ ਠੰਡਾ ਹੈਗਾ ਇੱਥੇ ਤਾਂ।
ਹੁਣ ਪੂਰੀ ਰਾਹਤ ਮਿਲ ਰਹੀ ਹੈ?
ਹਾਂਜੀ, ਰਾਹਤ ਮਿਲ ਰਹੀ ਹੈ, ਬਹੁਤ ਜ਼ਿਆਦਾ ਰਾਹਤ ਮਿਲ ਰਹੀ ਹੈ ਇਹਨੂੰ।
ਬੱਚਾ ਹੁਣ ਠੀਕ ਹੈ?
ਹਾਂਜੀ, ਬਿਲਕੁਲ ਠੀਕ ਹੈ, ਹੁਣ ਵਧੀਆ ਇਲਾਜ ਹੋ ਰਿਹਾ ਇੱਥੇ ਤਾਂ।
ਸੋ ਦੱਸ ਦਈਏ ਕਿ ਤੇਜ਼ ਹਨੇਰੀ ਚੱਲਣ ਕਾਰਨ ਅੱਖਾਂ ਦੀ ਐਲਰਜੀ, ਸਾਹ ਲੈਣ ਦੇ ਵਿੱਚ ਦਿੱਕਤ ਦੇ ਮਰੀਜ਼ ਹੁਣ ਵੱਧ ਗਏ ਨੇ। ਗਰਮੀ ਦੇ ਮਰੀਜ਼ ਪਹਿਲਾਂ ਨਾਲੋਂ ਕਾਫੀ ਘੱਟ ਹੋ ਚੁੱਕੇ ਨੇ। ਬਠਿੰਡਾ ਤੋਂ ਗੋਮਿੰਦ ਸੈਣੀ ਦੀ ਰਿਪੋਰਟ, Haqeeqat TV Punjabi.